ਹੋ ਗਿਆ।
ਬਹੁਤ ਸੁੰਦਰ ਕਥਾ ਬਾਬਾ ਜੀ ਤੋਂ ਸੁਣੋ ਜੀ।
ਇਹਨਾਂ ਦੋ ਅੱਖਾਂ ਨਾਲ ਸੰਸਾਰ ਦਿਖਾਈ ਦਿੰਦਾ ਹੈ, ਅਨੁਭਵ ਦੀ ਅੱਖ ਨਾਲ ਨਿਰੰਕਾਰ ਦਿਖਾਈ ਦਿੰਦਾ ਹੈ। ਉਹਨੂੰ ਤੀਜਾ ਨੇਤਰ ਕਹਿੰਦੇ ਨੇ। ਜਿੱਥੇ ਸਾਡੇ ਹਿੰਦੂ ਵੀ ਟਿੱਕਾ ਲਾਉਂਦੇ ਨੇ, ਇਹ ਤੀਜੀ ਅੱਖ ਦਾ ਚਿੰਨ੍ਹ ਹੈ, ਔਰ ਟਿਕਟ ਦਾ ਜਾਇਜ਼ ਟਿੱਕੇ ਦਾ ਕੋਈ ਮਤਲਬ ਨਹੀਂ ਹੈ। ਇਹ ਬਈ ਸਾਡਾ ਤੀਜਾ ਨੇਤਰ ਹੈ। ਚੇਤਾ ਰਹੇ, ਜਿੱਥੇ ਟਿੱਕਾ ਲਾਇਆ ਹੈ ਇਹ ਅੱਖ ਖੁੱਲ ਜਾਏ। ਜਨਮ ਦੇ ਨਾਲ ਇਹ ਦੋ ਅੱਖਾਂ ਖੁੱਲ ਜਾਂਦੀਆਂ, ਲੇਕਿਨ ਇੱਕ ਦਿਨ ਜਦ ਇਹ ਦੋ ਅੱਖਾਂ ਹਮੇਸ਼ਾ ਲਈ ਬੰਦ ਹੋ ਜਾਂਦੀਆਂ ਤਾਂ ਵੀ ਉਹ ਤੀਜੀ ਅੱਖ ਨਹੀਂ ਖੁੱਲਦੀ, ਨਹੀਂ ਖੁੱਲਦੀ। ਜ਼ਿੰਦਗੀ ਅਧੂਰੀ ਚਲੀ ਜਾਂਦੀ ਹੈ। ਜਾਗਤ ਸੋਇਆ ਜਨਮ ਗਵਾਇਆ, ਇਹ ਦੋ ਅੱਖਾਂ ਦੇ ਤਲ ਤੇ।